को आप कैसे देखते हो जब कोई भी ईडी कार्रवाई करता है?
ईडी गुंडे
ईडी कांग्रेस पे, आम आदमी पार्टी पे, सभी पे लागू है, पर बीजेपी का कोई भी नेता अगर कांग्रेस का बीजेपी में चला जाता है तो वो देशभक्त हो जाता है।
जिस पर ईडी की छाप लगी, अगर वो बीजेपी में आ गया तो दूध का धोया।
ਆਮ ਜਨਤਾ ਨੂੰ क्या ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ?
हम तो जनता जनता को क्या संदेश देंगे?
ਇਲੈਕਸ਼ਨ ਆ ਰਹੀ ਹੈ।
जनता को देंगे कि, कि अंगूठे से आपका जो बटन दबाए ना, सोच समझ कर दबाए। जो खीरी में जो किसान की हत्या हुई है, आप लोग वीडियो देखिए ना, कैसे चढ़ाया हुआ है किसान को, कैसे रोका है।
अभी तक वो गिरफ्तार नहीं हुए हैं।
अब तक गिरफ्तारी नहीं हुई। मैं उस जगह भी जाके आया हूँ, मैं अयोध्या भी जाके आया हूँ। तकरीबन हमने कई स्टेट जो हम ना घूम के आए हैं।
पैदल यात्रा की।
मोदी जी ने राम मंदिर बना दिया, उसको कैसे?
कौन कहता राम मोदी जी ने राम मंदिर बनाया है?
राम मंदिर बनने ए- एक मिनट, राम मंदिर बनने पे कितने आदमियों का वहाँ पे रोजगार छीना है मंदिर बनाने के लिए, वहाँ पे जगह अडॉप्ट करने के लिए?
यूनिवर्सिटी क्यों नहीं बनाई?
ये चीज दिखाई है मीडिया ने कभी? वहाँ पे कितने आदमियों को जो ठेले लगाते थे, जो दिहाड़ी मजदूरी करते थे, दुकान थी जिसकी, वो हटा दिए गए वहाँ से। ये सिर्फ एक अपने चुनाव प्रचार के लिए किया है और कुछ नहीं किया। मोदी के आने से ना तो राम आएगा, राम पहले भी थे, अब भी हैं और आगे भी रहेंगे।
ਸੀਐਮ ਖੱਟਰ ਨੂੰ ਹੁਣ ਕੀਤਾ ਗਿਆ, ਉਸ ਤੋਂ ਬਾਅਦ ਹੁਣ ਕਿਹੜਾ ਸੀਐਮ ਤੁਸੀਂ ਦੇਖਦੇ ਹੋ, ਕਿਹੜਾ ਬਣੂਗਾ?
वो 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 भी एक राजनीति चाल है, षड्यंत्र है।
षड्यंत्र है,
पहले जो था वो भी अच्छा नहीं था जनता के लिए, अब जो है वो कौन सा अच्छा है? बीजेपी की जो सोच है वो मजदूर किसान के लिए सोच नहीं है, वो सिर्फ पूंजीपतियों की है।
आपका गुड नेम क्या है वैसे?
है जी?
आपका नाम क्या है?
मेहताब सिंह।
आपका?
मेरा नाम राम मेहर।
आपका नाम?
रमेश सिंह।
आप इन तीनों की सोच रह के जिन- जिनका स्वरूप अपने उनकी सोच रह के चल रहे हो आप?
हाँ जी, धन्यवाद।
धन्यवाद।
ਚਿੱਟੇ ਨਾਲ ਨੌਜਵਾਨ ਜਿਹੜੇ
ਹਾਂਜੀ, ਹਾਂ, ਉਹ ਕੰਮ ਕੋਈ ਹੈ ਨਹੀਂਗਾ ਤੇ ਮਾਂ-ਬਾਪਾਂ ਦਾ ਦੇਖੋ ਕਿੰਨਾ ਬੁਰਾ ਹਾਲ ਕਰਦੇ ਨੇ। ਜੋ ਕੁਛ ਹੈ ਕਹਿੰਦੇ ਨੇ ਵੇਚ ਕੇ ਸਾਨੂੰ ਦੇ ਦਿਓ, ਤੇ ਉਹ ਬਿਰਧ ਆਸ਼ਰਮ ਵਿੱਚ ਜਾ ਰਹੇ ਨੇਗੇ ਮਾਂ-ਬਾਪ, ਚੋਰੀਆਂ ਕਰ ਰਹੇ ਨੇਗੇ, ਤੇ ਇਹ ਨਹੀਂ ਹੋਣਾ ਚਾਹੀਦਾ, ਰੋਕਿਆ ਜਾਣਾ ਚਾਹੀਦਾ ਹੈ।
ਭਗਤ ਸਿੰਘ ਦਾ ਇਦਾਂ ਨਹੀਂ ਚਾਹੁੰਦੇ।
ਭਗਤ ਸਿੰਘ ਦਾ ਸੁਪਨਾ ਪੂਰਾ ਕਰਨਾ ਚਾਹੀਦਾ ਮਾਨ ਸਾਹਿਬ ਨੂੰ, ਪੂਰੀ ਤੋਂ ਪੂਰੀ ਸਖਤਾਈ ਕਰਕੇ ਚਿੱਟਾ, ਜੋ ਵੀ ਨਸ਼ਾ ਚੱਲਿਆ ਹੋਇਆ ਉਹਨੂੰ ਸਾਰੇ ਨੂੰ ਖਤਮ ਕਰਨਾ ਚਾਹੀਦਾ
ਉਹਨਾਂ ਨੇ ਛੋਟੀ ਜਿਹੀ ਉਮਰ 'ਚ ਉਹਨਾਂ ਨੂੰ ਵੀ ਸ਼ਹੀਦ ਦਾ ਦਰਜਾ ਦਿਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਗਰ ਤੁਸੀਂ
ਤੇ ਉਹਨਾਂ ਦੀ ਫੈਮਿਲੀ ਨੂੰ ਵੀ ਪੁੱਛਣਾ ਚਾਹੀਦਾ, ਫੈਮਿਲੀ ਦਾ ਵੀ ਕੋਈ ਇੰਨਾ ਯੋਗਦਾਨ ਨਹੀਂ ਕੋਈ ਲੈ ਰਿਹਾ ਹੈਗਾ, ਫੈਮਿਲੀ ਨੂੰ ਕੋਈ ਪੁੱਛ ਵੀ ਨਹੀਂ ਰਿਹਾ ਹੈਗਾ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਤਿਆਂ ਤੇਰੀ ਸੋਚ ਤੇ, ਭਗਤਿਆਂ ਤੇਰੀ ਸੋਚ ਤੇ।
ਸ਼ਹੀਦੀ ਦਿਹਾੜੇ ਸਰਦਾਰ ਭਗਤ ਸਿੰਘ ਜੀ ਤੇ ਸਮਾਰਕ ਤੇ ਸਮੂਹ ਦੁਆਬਾ ਕਿਸਾਨ ਯੂਨੀਅਨ ਪੰਜਾਬ ਵੱਲੋਂ ਤੇ ਐਸ ਕੇ ਐਮ ਭਾਰਤ ਵੱਲੋਂ ਇੱਥੇ ਉਹਨਾਂ ਦੀ ਸਮਾਰਕ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ। ਤੇ ਅਸੀਂ ਇਹ ਗੱਲ ਸਮਝਦੇ ਆ ਕਿ ਜਿਸ ਦੇਸ਼ ਦੀ ਖਾਤਰ ਸਰਦਾਰ ਭਗਤ ਸਿੰਘ ਜੀ ਨੇ ਕੁਰਬਾਨੀ ਦਿੱਤੀ, ਹੋਰ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਅੱਜ ਉਸ ਦੇਸ਼ ਦੇ ਲੋਕਤੰਤਰ ਦਾ ਕਿੱਦਾਂ ਗਲਿਆ ਘੁੱਟਿਆ ਜਾ ਰਿਹਾ ਮੌਕੇ ਦੀਆਂ ਸਰਕਾਰਾਂ ਵੱਲੋਂ, ਚਾਹੇ ਉਹ ਦੇਸ਼ ਦੀਆਂ ਸਰਕਾਰਾਂ ਨੇ, ਚਾਹੇ ਰਾਜ ਸਰਕਾਰਾਂ ਨੇ। ਗਰੀਬ ਮਜ਼ਦੂਰ ਤੇ ਅੱਤਿਆਚਾਰ ਹੋ ਰਿਹਾ, ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਸੋ ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇਸ਼ ਦਾ ਕਿਸਾਨ ਬਾਰਡਰਾਂ ਤੇ ਬੈਠਾ ਆਪਣੀਆਂ ਮੰਗਾਂ ਮਨਵਾਉਣ ਵਾਸਤੇ। ਅੰਦੋਲਨ ਸਾਡਾ ਜਾਰੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੂਗਾ। ਜਿੰਨਾ ਚਿਰ ਕਿਸਾਨ ਮਜ਼ਦੂਰਾਂ ਦੀਆਂ ਤੇ ਆਮ ਲੋਕਾਂ ਦੀਆਂ ਮੰਗਾਂ ਨਹੀਂ ਹੱਲ ਹੁੰਦੀਆਂ, ਉਨਾ ਚਿਰ ਇਸੇ ਤਰ੍ਹਾਂ ਅੰਦੋਲਨ ਜਾਰੀ ਰਹੂਗਾ। ਸੋ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਸਾਰੇ ਮਹਾਪੰਚਾਇਤ ਵਿੱਚ ਵੀ ਵੱਡੇ ਪੱਧਰ ਤੇ ਲੋਕ ਸ਼ਾਮਲ ਹੋਏ ਤੇ ਅਸੀਂ ਇਸ ਧਰਤੀ ਤੋਂ ਮੋਦੀ ਸਰਕਾਰ ਨੂੰ ਤੇ ਆਉਣ ਵਾਲੀ ਨਵੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਲੋਕ ਚੁੱਪ ਬੈਠਣ ਵਾਲੇ ਨਹੀਂ। ਸਮੂਹ ਦੁਆਬਾ ਕਿਸਾਨ ਯੂਨੀਅਨ ਪੰਜਾਬ ਵੱਲੋਂ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਜਿੰਨਾ ਚਿਰ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੇ ਹੱਕ ਨਹੀਂ ਮਿਲਦੇ, ਉਨਾ ਚਿਰ ਸਾਡਾ ਅੰਦੋਲਨ ਜਾਰੀ ਰਹੂ।